ਅੱਛਾ, ਮਿਮਿਕਰੀ ਦੀ ਸਕ੍ਰਿਪਟ ਮੈਨੂੰ ਭੁੱਲ ਵੀ ਸਕਦੀ, ਮੈਂ ਪਿਛਲੇ ਸਾਲ ਕੀਤੀ, ਉਸ ਤੋਂ ਬਾਅਦ ਚ ਕੋਈ ਰਿਹਰਸਲ ਨਹੀਂ ਕੀਤੀ। ਤੇ ਇੱਕ ਇੰਟਰੋ ਜੀ ਉਹ ਤੋਂ ਸ਼ੁਰੂ ਕਰਦਾ ਸਰ। ਇਸ ਸ੍ਰਿਸ਼ਟੀ ਦਾ ਕਦਰ ਸ਼ਬਦ ਸਰੂਪ ਕਾਇਨਾਤ ਦਾ ਕੁੱਲ ਨਜ਼ਾਰਾ, ਉਸ ਦੀ ਲਾਜ ਦਾ ਪਸਾਰਾ ਦਾ ਸੰਗੀਤ ਹਵਾਂ ਵਿਸਾਵਾਂ ਕਟਾਵਾਂ ਬਹਾਰ ਤੇ ਆਪ ਸ਼ਾਰਾ ਵਿੱਚ ਲਗਾਤਾਰ ਰਿਮਝਿਮ ਸ਼ਮਾ ਸ਼ਮ ਛੰ ਸ਼ਮਾ ਕਿਣ ਮਿਨ ਕਲਰ ਕਲਰ ਕਰਕੇ ਗੂੰਜ ਰਿਹਾ ਇੱਕ ਸਾ ਜ਼ੇਨ ਅੰਤਰ ਸਾਗਦਾਂ ਦੀ ਮੁਖ ਮਨਵਾਨ ਸੁਰ ਵਜੀ ਤੁਰੀ ਜਾ ਰਿਹਾ ਉਸਮੇਂ ਸਰਗੀ ਛਾਂ ਨੂੰ ਆਪ ਜੀ ਦਾ ਮਾਰਕ ਨਾਲ ਵਾਲੀ ਇੱਕ ਨਿਮਾਣੀ ਜਾਨ ਸੋ ਕਾ ਆਪ ਜੀ ਦਾ ਹਜ਼ੂਰ ਹੈ ਪੇਸ਼ ਲੈ ਕੇ ਹਾਜ਼ਰ। ਸਾਰਿਆਂ ਨੇ ਦੱਸਣਾ ਵੀ ਆਵਾਜ਼ ਕਾਹਦੀ ਆ ਇਹ। ਸੋ ਤੁਹਾਨੂੰ ਸ਼ੰਖ ਮਾਰ ਕੇ ਸੁਣਾ, ਵਾਜਾ ਵੀ ਸੁਣਾ ਦੇ। ਵਿਆਹ ਵਿਆਹਾਂ ਤੇ ਬੈਂਡ ਵਾਜਾ ਵੱਜਦਾ, ਸਾਰਿਆਂ ਨੂੰ ਪਤਾ ਹੋਣਾ। ਅੱਗੇ ਨਾਨਾ ਪਾਟੇਕਰ ਜੀ, ਅੱਛਾ ਹੈ, ਬਹੁਤ ਅੱਛਾ ਹੈ। ਮੁਹੰਮਦ ਸਦੀਕ ਮੁਹੰਮਦ ਸਦੀਕ ਜੀ ਕਹਿੰਦੇ ਅਸੀਂ ਕਿਹੜਾ ਘੱਟ ਆ। ਪਰਮ ਸਤਿਕਾਰਯੋਗ ਭੈਣ ਤੇ ਭਰਾਵੋ, ਮੈਂ ਮੁਹੰਮਦ ਸਦੀਕ। ਅੱਜ ਮੇਰੇ ਨਾਲ ਬੀਬਾ ਰਣਜੀਤ ਕੌਰ ਜੀ ਨਹੀਂ ਆਏ, ਸੋ ਰਵਿੰਦਰ ਗਰੇਵਾਲ ਜੀ ਦਾ ਗਾਣਾ ਮੈਂ ਗਾਉਣ ਡਿਆ। ਜੇ ਮੈਂ ਹੁੰਦਾ ਤੋਤਾ ਤੇ ਤੂੰ ਮੈਨਾ, ਸੋਹਣੀਏ ਨੀ ਆਪਾਂ ਬੜੇ ਖੁਸ਼ ਰਹਿਣਾ ਸੀ। ਇਹ ਦੱਸੋ ਕਿਹਦੀ ਆ? ਰਵਿੰਦਰ ਗਰੇਵਾਲ ਦੀ। ਓਏ ਮਜਨੂ, ਸਨੀ ਦਿਓਲ ਹੂੰ ਮੈਂ, ਢਾਈ ਕਿਲੋ ਕਾ ਹਾਥ ਹੈ। ਓਏ ਸਨੀ, ਓਏ ਸਨੀ ਪੁੱਤਰ, ਤੂੰ ਕੱਲਾ ਰੀਲਾਂ ਬਣਾਉਣਾ ਰਹਿਣਾ, ਮੇਰੀ ਵੀ ਰੀਲ ਬਣਾ ਦੇ। ਆਏ ਪਾਪਾ ਜੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸੋਟੀ। ਤੁਹਾਡੀ ਰੀਲ ਮੈਂ ਨਹੀਂ ਬਣਾਵਾਂਗਾ, ਬਣਾਵੇਗੀ ਸਾਗਰ ਦੀ ਵੋਟੀ। ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਹੈ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਕੁਛ ਕੁ ਆਵਾਜ਼ਾਂ ਮਾਈਕ 'ਚ ਵਧੀਆ ਲੱਗਦੀਆਂ, ਸੋ ਤੁਹਾਨੂੰ ਕਈ ਵਾਰੀ ਲੱਗਦਾ ਹੋਏਗਾ। ਸੋ ਨਹੀਂ, ਮਿਮਿਕਰੀ ਵੀ ਸਰ ਇਹੋ ਹੀ ਸੀ ਕੀਤੀ, ਥੋੜੀ ਬਹੁਤੀ ਕਰ ਲਈਦੀ। ਸ਼ਾਇਰੀ ਸੁਣਾ ਦਿੰਦਾ ਸਰ। ਸ਼ਾਇਰੀ ਸਰ ਇੱਕ ਮੈਂ ਲਿਖੀ ਸੀਗੀ ਇੱਕ ਹਫਤੇ ਦੇ ਉੱਪਰ, ਉਹ ਕਾਫੀ ਵਾਇਰਲ ਵੀ ਹੋਈ ਇੰਸਟਾ ਤੇ, ਕਈਆਂ ਨੇ ਦੇਖੀ ਹੋਣੀ, ਮੈਂ ਸੁਣਾ ਦਿੰਦਾ।